ਦੋਸਤੋ, ਲਗਾਤਾਰ ਇੱਕ ਜੰਗ ਦਾ ਮਾਹੌਲ ਜਿਹੜਾ ਉਹ ਬਣ ਰਿਹਾ ਵਾ ਇੰਡੀਆ ਦੇ ਵਿੱਚ। ਤੁਹਾਨੂੰ ਵੀ ਪਤਾ ਵਾ, ਇੰਡੀਆ ਵੱਲੋਂ ਇੱਕ ਸਟ੍ਰਾਈਕ ਕੀਤੀ ਗਈ ਜਿਹਦਾ ਨਾਮ ਰੱਖਿਆ ਗਿਆ ਸੰਦੂਰ, ਤੇ ਲਗਾਤਾਰ ਇੰਡੀਆ ਵੱਲੋਂ ਵਾਰ ਕੀਤਾ ਗਿਆ, ਅੱਠ ਨੌਂ ਜਗ੍ਹਾ ਦੇ ਉੱਤੇ ਜਿਹੜੇ ਵਾਰ ਕੀਤੇ ਗਏ। ਹੁਣ ਸਾਡੇ ਨਾਲ ਐਕਸਪਰਟ ਜਿਹੜੇ ਦਿਨੇਸ਼ ਜੀ ਸਾਡੇ ਨਾਲ ਮੌਜੂਦ ਨੇ। ਅਗਰ ਜੰਗ ਲੱਗਦੀ ਹੈ ਤੇ ਕੀ ਹਾਲਾਤ ਜਿਹੜੇ ਪੰਜਾਬ ਦੇ ਵਿੱਚ ਬਣ ਸਕਦੇ ਆ, ਕਿਵੇਂ ਦਾ ਮਾਹੌਲ ਜਿਹੜਾ ਹੋ ਸਕਦਾ ਵਾ, ਕੀ ਬੰਦ ਹੋ ਸਕਦਾ, ਕੀ ਨਹੀਂ ਬੰਦ ਹੋ ਸਕਦਾ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਅਸੀਂ। ਦਿਨੇਸ਼ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਆ।
ਬਹੁਤ ਬਹੁਤ ਧੰਨਵਾਦ ਜੀ।
ਅ, ਦਿਨੇਸ਼ ਜੀ, ਕਿਵੇਂ ਦੇਖਦੇ ਹੋ, ਅਗਰ ਜੰਗ ਦਾ ਮਾਹੌਲ ਤਾਂ ਚਲੋ ਬਣਿਆ ਹੀ ਹੋਇਆ ਪੂਰਾ, ਇੱਕ ਮਾਹੌਲ ਪੂਰਾ ਇਸ ਟਾਈਮ ਤਣਾਅਪੂਰਨ ਬਣਿਆ ਹੈ, ਹਰੇਕ ਜਗ੍ਹਾ ਜਿਹੜੇ ਪਿੰਡ ਵੀ ਖਾਲੀ ਕਰਾ ਦਿੱਤੇ ਗਏ, ਤੁਸੀਂ ਕਿਵੇਂ ਦੇਖਦੇ ਹੋ ਕੀ ਮਾਹੌਲ ਜਿਹੜਾ ਬਣ ਸਕਦਾ, ਲੋਕਾਂ ਨੂੰ ਜਿਹੜਾ ਕੀ ਕਰਨਾ ਚਾਹੀਦਾ?
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਜੰਗ ਦਾ ਮਾਹੌਲ ਜਿਹੜਾ ਇਸ ਟਾਈਮ ਪੂਰਾ ਹੀ ਭਖਿਆ ਹੋਇਆ, ਉਹ ਮੀਡੀਆ ਵੀ ਦਿਖਾ ਰਹੀ ਨੇ, ਆਮ ਜਿਹੜੇ ਲੋਕ ਹੀ ਘਰਾਂ 'ਚ ਰਹਿ ਰਹੇ ਨੇ ਉਹ ਮੀਡੀਆ ਵੀ ਦਿਖਾ ਰਹੀ ਏ, ਲਾਗੇ ਛਾਗੇ ਬਾਰਡਰਾਂ ਦੇ ਏਰੀਏ ਦੇ ਵਿੱਚ ਵੀ ਲੋਕੀ ਕਾਫੀ ਜ਼ਿਆਦਾ ਇੱਕ ਦੂਜੇ ਨੂੰ ਸੰਦੇਸ਼ਾ ਦੇ ਰਹੇ ਹੈਗੇ ਕਿ ਆਰਮੀ ਇਸ ਟਾਈਮ ਜਿਹੜੀ ਆ ਉਹ ਪੂਰੀ ਜ਼ਿਆਦਾ ਆਪਣੀ ਜ਼ੋਰ ਸ਼ੋਰ ਗਰਮ ਦੇ ਵਿੱਚ ਉਹ ਐਕਟਿਵ ਏ।
ਜੀ। ਹੂੰ ਜੀ। ਜੀ।
ਮਾਹੌਲ ਦਾ ਇਦਾਂ ਹੀ ਆ ਸੰਨੀ ਜੀ ਸਿਸਟਮ ਕਿ ਵੈਸੇ ਤੇ ਜੰਗ ਨੂੰ ਰੋਕਿਆ ਹੀ ਚੰਗਾ, ਬਟ ਜੇ ਜੰਗ ਹੋ ਵੀ ਹੁੰਦੀ ਵੀ ਪਈ ਏ, ਉਹ ਉਹਦੇ ਕਾਰਨ ਇਹ ਆ ਕਿ ਹਿੰਦੁਸਤਾਨ ਬਦਲਾ ਮੰਗ ਰਿਹਾ।
ਜੀ। ਜੀ।
ਹਿੰਦੁਸਤਾਨ ਕਹਿ ਰਿਹਾ ਕਿ ਉਹਨਾਂ ਦੇ ਜਿਹੜੇ ਸਗੇ ਭੈਣ ਭਰਾ ਮਾਰੇ ਗਏ ਨੇ, ਉਹਨਾਂ ਦਾ ਬਦਲਾ ਜਿਹੜਾ ਵਾ ਉਹ ਹਿੰਦੁਸਤਾਨ ਨੂੰ ਲੈਣਾ ਚਾਹੀਦਾ।
ਇਹ ਦਿਨੇਸ਼ ਜੀ, ਆਪਾਂ ਇਹੀ ਗੱਲ ਕਰਨਾ ਚਾਹੁੰਦੇ, pakistan ਨਾ ਇੱਕ ਇੰਡੀਆ ਨੂੰ ਲਾਈਟਲੀ ਲੈ ਰਿਹਾ ਸੀਗਾ ਕਿ ਇਸ ਟਾਈਮ ਜਿਹੜਾ ਇੰਡੀਆ ਵਾ ਬਹੁਤ ਜ਼ਿਆਦਾ ਪਾਵਰਫੁਲ ਬਣ ਗਿਆ ਵਾ।
ਬਿਲਕੁਲ ਜੀ, ਬਿਲਕੁਲ। ਬਿਲਕੁਲ
ਨਰਿੰਦਰ ਮੋਦੀ ਜਿਹੜੇ ਆ ਸਾਡੇ ਪ੍ਰਧਾਨ ਮੰਤਰੀ ਆ, ਉਹਨਾਂ ਨੇ ਪੂਰਾ ਇਸ ਟਾਈਮ ਮੀਟਿੰਗਾਂ ਕਰਕੇ ਦੇਸ਼ਾਂ ਦੇ ਨਾਲ, ਇਸ ਟਾਈਮ ਦੇਸ਼ ਵੀ ਜਿਹੜੇ ਕਾਫੀ ਉਹਨਾਂ ਦੇ ਨਾਲ ਖੜੇ ਆ, ਹਾਂ
ਬਿਲਕੁਲ ਬਿਲਕੁਲ ਉਹ ਵਰਖਲਾਫ ਹੋ ਗਏ ਨੇ pakistan ਦੇ। ਇਹ ਵਾਲੀ ਜਿਹੜੀ ਸਭ ਤੋਂ ਵੱਡੀ ਹਰਕਤ ਜਿਹੜੀ pakistan ਨੇ ਕੀਤੀ ਏ, pakistan ਨੇ, ਇਹ ਬਹੁਤ ਨਿੰਦਿਆਯੋਗ ਹਰਕਤ ਏ।
ਹਾਂ,
ਜਿਹੜੇ ਦੂਜੇ ਚਾਈਨਾ ਲਾ ਲਓ ਤੁਸੀਂ, ਬੰਗਲਾਦੇਸ਼ ਲਾ ਲਓ, ਅਮਰੀਕਾ ਲਾ ਲਓ, ਫਰਾਂਸ ਲਾ ਲਓ, ਸਾਰੇ ਲੋਕ ਜਿਹੜੇ ਆ ਉਹ ਨਿੰਦਿਆ ਕਰ ਰਹੇ ਨੇ ਆਹ ਵਾਲੀ ਨਿਰਦੋਸ਼ ਲੋਕਾਂ ਨੂੰ ਮਾਰਨ ਦਾ।
ਨਿਰਦੋਸ਼ ਲੋਕਾਂ ਨੂੰ ਜਿਹੜਾ ਮਾਰਿਆ ਗਿਆ ਉੱਥੇ।
ਇਸ ਕਰਕੇ ਉਹ ਹਿੰਦੁਸਤਾਨ ਦਾ ਸਾਥ ਦੇ ਰਹੇ ਨੇ।
ਦਿਨੇਸ਼ ਜੀ, ਹੁਣ ਜਿਹੜੇ ਆਪਾਂ ਅੰਮ੍ਰਿਤਸਰ ਦੀ ਗੱਲ ਕਰ ਲੈਂਦੇ, ਪੰਜਾਬ ਦਾ ਜਿਹੜਾ ਏਰੀਆ, ਬਾਰਡਰ ਏਰੀਆ ਸਾਰਾ, ਉਸ ਦੇ ਵਿੱਚੋਂ ਵੀ ਜਿਹੜੇ ਪਿੰਡ ਸੀ ਸਾਰੇ ਖਾਲੀ ਕਰਾ ਲਿੱਤੇ ਗਏ ਆ।
ਬਿਲਕੁਲ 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 ਬਿਲਕੁਲ
ਤੇ ਹੁਣ ਜਿਹੜੀ ਇੱਕ ਹੋਰ ਖਬਰ ਆ ਰਹੀ ਆ ਕਿ ਜਿਹੜਾ ਏਅਰਪੋਰਟ ਨੂੰ ਵੀ ਜਿਹੜਾ ਬੰਦ ਕਰ ਦਿੱਤਾ ਗਿਆ ਵਾ, ਪੂਰਾ ਇੱਕ ਮਾਹੌਲ ਜਿਹੜਾ ਜੰਗ ਦਾ ਮਾਹੌਲ ਬਣ ਗਿਆ ਵਾ।
ਬੰਦ ਕਰ ਦਿੱਤਾ ਗਿਆ, ਬਿਲਕੁਲ। ਸਾਰੀਆਂ ਜਿਹੜੀਆਂ ਉਡਾਨਾਂ ਵਾ ਉਹ ਰੱਦ ਕਰ ਦਿੱਤੀਆਂ ਗਈਆਂ।
ਹਾਂਜੀ।
ਹੁਣ ਦੇਖੋ ਜੀ, ਅਲੱਗ-ਅਲੱਗ ਕੱਲ੍ਹ ਦੀ ਖਬਰ ਚੱਲਦੀ ਪਈ ਆ, ਹਰ ਜ਼ਿਲ੍ਹੇ ਦੇ ਡੀਸੀ ਨੇ ਵੀ ਇਹ ਬਿਆਨ ਦਿੱਤਾ ਹੈ, ਸੈਂਟਰ ਗੌਰਮੈਂਟ ਵੱਲੋਂ ਆਇਆ ਹੈ ਕਿ ਅੱਜ ਕਿਤੇ ਨਾ ਕਿਤੇ ਕਿੰਨੇ ਹਰ ਸ਼ਹਿਰ ਦੇ ਵਿੱਚ ਜਿਹੜਾ ਉਹ ਪੂਰੀ ਸਾਇਰਨ ਵੱਜੇ ਜਾਣਗੇ, ਉਹਦੇ ਵਿੱਚ ਸਾਰਿਆਂ ਨੂੰ ਦੱਸਿਆ ਜਾਏਗਾ ਕਿ ਜੰਗ ਦਾ ਮਾਹੌਲ ਇੱਦਾਂ ਬਣਿਆ ਪਿਆ ਹੈ, ਜੇ ਸਾਇਰਨ ਵੱਜਦੇ ਆ ਤੇ ਤੁਸੀਂ ਕਿੱਦਾਂ ਆਪਣੇ ਆਪ ਨੂੰ ਸੇਵ ਕਰ ਸਕਦੇ ਆ ਤੇ ਕਿੱਦਾਂ ਕਿੱਦਾਂ।
ਹੂੰ ਹੂੰ ਜੀ।
ਹੁਣ ਚਹਿਲ ਪਹਿਲ ਬਾਜ਼ਾਰਾਂ ਦੀ ਜਿਹੜੀ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਲੋਕੀ ਕਰਿਆਨੇ ਦਾ ਸਮਾਨ, ਪੈਟਰੋਲ ਪੰਪਾਂ 'ਤੇ ਰਸ਼ ਪਿਆ ਹੈ ਕਿ ਲੋਕੀ ਪੈਟਰੋਲ ਆਪਣਾ ਪਵਾ ਰਹੇ ਨੇ।
ਜੀ। ਹੂੰ
ਜੰਗ ਦਾ ਜਿਹੜਾ ਮਾਹੌਲ ਆ ਪੂਰਾ ਭਖਿਆ ਹੋਇਆ, ਕਿਸੇ ਟਾਈਮ ਵੀ ਜਿਹੜੀ ਆ ਉਹ ਸਾਇਰਨ ਵੱਜ ਸਕਦੇ ਨੇ ਤੇ ਜੰਗ ਜਿਹੜੀ ਆ ਉਹ ਲੱਗ ਸਕਦੀ ਹੈ।
ਜੀ।
pakistan ਜਿਹੜਾ ਵਾ ਆਪਣੇ ਆਪ ਨੂੰ ਬਹੁਤ ਜ਼ਿਆਦਾ ਉਹ ਸਟਰੋਂਗ ਸਮਝ ਰਿਹਾ, ਇਹ ਉਹ ਗਲਤਫਹਿਮੀ ਕਰ ਰਿਹਾ।
ਹੂੰ
ਹਿੰਦੁਸਤਾਨ ਜਿਹੜਾ ਵਾ ਉਹ ਕਦੀ ਪਿੱਛੇ ਹਟੇਗਾ ਨਹੀਂ।
ਤੇ ਦੋਸਤੋ, ਅਸੀਂ ਵੀ ਤੁਹਾਨੂੰ ਇਹੀ ਅਪੀਲ ਕਰਦੇ ਆ ਕਿ ਜਿਹੜੀ ਪੰਜਾਬ ਦੀ ਗਵਰਨਮੈਂਟ ਆ, ਜਿਹੜਾ ਇੰਡੀਆ ਗਵਰਨਮੈਂਟ ਆ ਜਾਂ ਆਰਮੀ ਦਾ, ਹਮੇਸ਼ਾ ਤੁਸੀਂ ਵੀ ਸਾਥ ਦਿਓ, ਜੋ ਵੀ ਉਹ ਕਹਿੰਦੇ ਉੱਦਾਂ ਕਰੋ, ਕਿਉਂਕਿ ਉਹ ਸਾਡੀ ਸੇਫਟੀ ਵਾਸਤੇ ਹੀ ਇਹ ਸਾਰਾ ਕੁਝ ਜਿਹੜਾ ਐਕਸ਼ਨ ਲੈ ਰਹੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਜਿਹੜੇ ਨਿਰਦੋਸ਼ ਲੋਕ ਜਿਹੜੇ ਪਹਿਲਗਾਮ ਦੇ ਵਿੱਚ ਸਤਾਈ ਤੋਂ ਅਠਾਈ ਲੋਕ ਮਾਰ ਦਿੱਤੇ ਸੀ, ਉਹ ਨਿਰਦੋਸ਼ ਸੀਗੇ, ਜਿਨ੍ਹਾਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਜਿਹੜੀ ਗੋਲੀ ਮਾਰੀ ਗਈ।
ਬਿਲਕੁਲ। ਅੱਜ ਜਲੰਧਰ ਦੇ ਵਿੱਚ ਅੱਠ ਤੋਂ ਨੌਂ ਵਜੇ ਤੱਕ ਦਾ ਜਿਹੜਾ ਟਾਈਮ ਉਹ ਸਰਕਾਰ ਨੇ ਬਲੈਕ ਆਊਟ ਦਾ ਦਿੱਤਾ ਹੈ।
ਜੀ ਜੀ
ਜਿੱਦਾਂ ਹੀ ਜਲੰਧਰ ਵਾਸੀਆਂ ਨੂੰ ਇਹ ਸਾਇਰਨ ਸੁਣਨ, ਉਹ ਨਾਲ ਹੀ ਆਪਣੇ ਘਰ ਦੇ ਵਿੱਚ ਪੂਰਾ ਅੰਧੇਰਾ ਕਰ ਦੇਣ।
ਜੀ
ਇੱਥੋਂ ਤੱਕ ਕਿ ਇਨਵਰਟਰ ਦੀਆਂ ਲਾਈਟਾਂ ਤੱਕ ਵੀ ਬੰਦ ਕਰਨ ਦੇ ਆਰਡਰ ਆਏ ਨੇ।
ਜੀ ਦਿਨੇਸ਼ ਜੀ, ਕੀ ਆਪਾਂ ਗੱਲਬਾਤ ਕਰਦੇ ਹਾਂ, ਜਿਹੜਾ ਬਾਰਡਰ ਏਰੀਆ ਉਹ ਸਾਰਾ ਖਾਲੀ ਕਰਾ ਦਿੱਤਾ ਹੋਇਆ, ਇਹ ਜਿਹੜਾ ਸਰਕਾਰ ਵੱਲੋਂ ਹਦਾਇਤਾਂ ਹੁੰਦੀਆਂ ਵਾ ਸਾਰੀਆਂ ਨੂੰ ਕਿਵੇਂ ਦੇਖਦੇ ਹੋ ਸਾਰਾ?
ਹੂੰ ਬਿਲਕੁਲ ਜੀ, ਬਿਲਕੁਲ।
ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਉੱਥੇ ਦੇ ਲੋਕਾਂ ਨੂੰ, ਜਿਹੜੇ ਲੋਕ ਆਲੇ ਦੁਆਲੇ, ਕਿ ਖਾਲੀ ਕਰਨਾ ਚਾਹੀਦਾ ਉਹਨਾਂ ਨੂੰ?
ਹਾਂ, ਖਾਲੀ ਕਰਨਾ ਚਾਹੀਦਾ ਜੀ। ਬਾਰਡਰ ਏਰੀਆ ਦੇ ਲਾਗੇ ਛਾਗੇ ਜਿੰਨੇ ਪਿੰਡ ਪੈਂਦੇ ਨੇ, ਉਹ ਆਪਣੇ ਬੱਚੇ, ਸਮਾਨ, ਕੀਮਤੀ ਸਮਾਨ ਲੈ ਕੇ ਉਹ ਇੱਥੋਂ ਥੋੜ੍ਹਾ ਜਿਹਾ ਦੂਰ ਚਲੇ ਜਾਣ, ਕਿਉਂਕਿ ਕਦੇ ਵੀ ਜੰਗ ਦਾ ਮਾਹੌਲ ਬਣ ਸਕਦਾ ਹੈ।
ਹੂੰ ਜੀ
ਕਿ ਸਰਕਾਰ ਇਹ ਚਾਹੁੰਦੀ ਹੈ ਕਿ ਆਮ ਲੋਕਾਂ ਦਾ ਨੁਕਸਾਨ ਨਾ ਹੋਵੇ।
ਜੀ
ਸਰਕਾਰ, ਪੁਲਿਸ, ਆਰਮੀ ਜਿਹੜੀ ਹਿੰਦੁਸਤਾਨ ਦੀ ਹੈ, ਪੰਜਾਬ ਦੀ, ਕਿਤੇ ਵੀ ਸਟੇਟ ਦੀ ਹੈ, ਉਹ ਆਮ ਲੋਕਾਂ ਦਾ ਹੀ ਜਿਹੜਾ ਵਾ ਭਲਾ ਚਾਹ ਰਹੀ ਹੈ। ਇਸ ਕਰਕੇ ਜਿਹੜੇ ਜਿਹੜੇ ਲੋਕੀ ਵੀ ਹੈਗੇ ਨੇ, ਅਸੀਂ ਅਪੀਲ ਕਰਦੇ ਹਾਂ, ਜੇ ਸਰਕਾਰ ਨੇ ਤੁਹਾਨੂੰ ਖਾਲੀ ਕਰਨ, ਪਿੰਡ ਖਾਲੀ ਕਰਨ ਦੀ ਹਦਾਇਤਾਂ ਦਿੱਤੀਆਂ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ ਕਿ ਆਰਮੀ ਨੂੰ ਕਿਸੇ ਚੀਜ਼ ਦੇ ਵਿੱਚ ਜੰਗ ਲੱਗਦੀ ਏ ਤੇ ਉਹਨਾਂ ਨੂੰ ਕਿਸੇ ਚੀਜ਼ ਦੇ ਵਿੱਚ ਮਤਲਬ ਕਹਿ ਸਕਦੇ ਗੜਬੜੀ ਨਾ ਹੋਵੇ ਤੇ ਉਹਨੂੰ ਸੋਚਣਾ ਨਾ ਪਵੇ ਕਿ ਅਸੀਂ ਫਾਇਰ ਕਰੀਏ ਜਾਂ ਨਾ ਕਰੀਏ।
ਜੀ ਦੋਸਤੋ, ਅਸੀਂ ਵੀ ਤੁਹਾਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜਾ ਸਰਕਾਰ ਦਾ, ਤੁਸੀਂ ਆਰਮੀ ਦਾ ਸਾਥ ਦਿਓ ਤੇ ਕੋਈ ਵੀ ਇਦਾਂ ਦੀ ਵੀਡੀਓ ਜਾਂ ਕੋਈ ਵੀ ਇਦਾਂ ਦੀ ਕੋਈ ਵਾਇਲੇਸ਼ਨ ਵਾਲੀ ਚੀਜ਼ ਨਾ ਸ਼ੇਅਰ ਕਰੋ ਕਿ ਜਿਹੜਾ ਵਾ ਮਾਹੌਲ ਖਰਾਬ ਹੋਵੇ, ਤੇ ਸਾਥ ਦਿਓ ਸਾਰਾ।
ਹਾਂ, ਬਸ ਬਸ।
ਕੋਈ ਵੀ ਜਿਹੜਾ ਦੇਸ਼ ਆ ਉਹ ਜੰਗ ਲੜਨਾ ਨਹੀਂ ਚਾਹੁੰਦਾ, ਪਰ ਉਸ ਨੂੰ ਜਿਹੜਾ ਮਜਬੂਰ ਕੀਤਾ ਜਾਂਦਾ ਵਾ, ਜਿਸ ਤਰ੍ਹਾਂ ਕੋਈ ਨਿਰਦੋਸ਼ ਮਾਰਿਆ ਜਾਂਦਾ ਵਾ। ਪਹਿਲਾਂ ਵੀ ਜਿਹੜਾ ਪੁਲਵਾਮਾ ਅਟੈਕ ਤੁਸੀਂ ਹਜੇ ਤੱਕ ਨਹੀਂ ਭੁੱਲੇ ਹੋਵੋਗੇ, ਕਿਸ ਤਰ੍ਹਾਂ ਇੱਕ ਇੰਨੇ ਆਰਮੀ ਦੇ ਜਿਹੜੇ ਬੰਦੇ ਮਰੇ ਸੀ।
ਹੂੰ
ਉਸ ਤੋਂ ਬਾਅਦ ਵੀ ਜਿਹੜਾ pakistan ਜਿਹੜਾ ਬਾਜ ਨਹੀਂ ਆ ਰਿਹਾ ਸੀ, ਉਸ ਤੋਂ ਬਾਅਦ ਪੁਲਵਾਮਾ ਤੋਂ ਬਾਅਦ ਜਿਹੜਾ ਪਹਿਲਗਾਮ ਦੇ ਵਿੱਚ ਜਿਹੜੇ ਨਿਰਦੋਸ਼ ਲੋਕ ਮਾਰੇ ਗਏ, ਤੇ ਇਸ ਵੇਲੇ ਜਿਹੜਾ ਵਾ ਜਵਾਬ ਦੇਣਾ ਤਾਂ ਜਿਹੜਾ pakistan ਨੂੰ ਬਣਦਾ ਸੀ।
ਹਿੰਦੁਸਤਾਨ ਨੇ ਬਥੇਰੀ ਵਾਰੀ ਜਰ ਲਿਆ ਜੀ ਇਹਨਾਂ ਨੂੰ।
ਜੀ
ਹਿੰਦੁਸਤਾਨ ਨੇ ਦੇਖੋ, ਪਹਿਲੇ ਅੱਜ ਤੋਂ ਕਿੰਨੇ ਸਾਲ ਪਹਿਲੇ ਕਸਾਬ ਨੇ ਆ ਕੇ, ਉਹ ਵੀ ਕਸਾਬ ਵੀ pakistan ਵੱਲੋਂ ਹੀ ਆਇਆ, ਬੰਬੇ ਦੇ ਵਿੱਚ ਤਾਜ ਹੋਟਲ, ਨਿਰਦੋਸ਼ ਲੋਕੀ ਜਿਹੜੇ ਉੱਥੇ ਖਾਣਾ ਖਾਣ ਗਏ ਸੀ, ਕੋਈ ਉੱਥੇ ਵੇਟਰ ਦਾ ਕੰਮ ਕਰਦਾ ਸੀ, ਕੁਛ ਕਰਦਾ ਸੀ, ਉਹਨਾਂ ਨੂੰ ਮਾਰਿਆ।
ਬੰਬੇ ਦੇ ਵਿੱਚ ਤਾਜ ਹੋਟਲ ਦੇ
ਉਸ ਤੋਂ ਬਾਅਦ ਪੁਲਵਾਮਾ ਵਾਲਾ ਜਿਹੜਾ ਆਪਣਾ ਅਟੈਕ ਕੀਤਾ ਗਿਆ, ਇੰਡੀਅਨ ਆਰਮੀ ਤੇ ਕੀਤਾ ਗਿਆ। ਉਹ ਜਿਹੜੀਆਂ ਚੀਜ਼ਾਂ ਤੋਂ ਮਜਬੂਰ ਹੋ ਕੇ ਅੱਜ ਹਿੰਦੁਸਤਾਨ ਸਰਕਾਰ ਨੂੰ ਤਗੜਾ ਜਵਾਬ ਦੇਣ ਦਾ ਅੱਜ ਟਾਈਮ ਆ ਗਿਆ ਹੈ। ਹਿੰਦੁਸਤਾਨ ਦੇ ਆਵਾਮ ਵੀ ਇਹ ਗੱਲ ਕਹਿ ਰਹੀ ਹੈ ਕਿ ਹੁਣ ਜਿਹੜਾ ਵਾ pakistan ਨੂੰ ਮਿੱਟੀ ਕਰ ਦਿੱਤਾ ਜਾਵੇ।
ਆਪਾਂ ਗੱਲ ਕਰਦੇ ਹਾਂ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੀ ਆ ਰਹੀਆਂ ਆਮ ਲੋਕਾਂ ਦੀਆਂ pakistan ਦੀਆਂ ਕਿ pakistan ਦੇ ਤਾਂ ਭੁੱਖ ਮਰੀ ਮਰੀ ਪਈ ਹੈ, ਸਾਰੀ ਭੁੱਖ ਮਰੀ ਹੋਈ ਪਈ ਆ, ਉਹ ਲੜ ਕੇ ਕੀ ਕਰਾਂਗੇ ਅਸੀਂ ਉਹਨਾਂ ਦੇ ਨਾਲ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਕੀ ਲੜ ਕੇ ਕਰਾਂਗੇ?
ਕਿ ਜਿਹੜਾ ਭਾਰਤ ਜਿਹੜਾ ਵਾ ਇਸ ਟਾਈਮ ਬਹੁਤ ਪਾਵਰਫੁਲ ਆ।
ਬਿਲਕੁਲ ਜੀ।
ਗੱਲ ਤੇ ਇਹ ਹੈ ਜੀ, ਭੁੱਖਮਰੀ ਆਮ ਲੋਕਾਂ ਵਾਸਤੇ ਹੈ, ਮਗਰ pakistan ਨੂੰ ਇਹ ਵੀ ਸੋਚਣਾ ਚਾਹੀਦਾ ਹੈ ਨਾ ਕਿ ਉਹ ਅੱਤਵਾਦੀਆਂ ਨੂੰ ਪਨਾਹ ਕਿਉਂ ਦੇ ਰਿਹਾ ਹੈ, ਅੱਤਵਾਦੀਆਂ ਨੂੰ ਟ੍ਰੇਨਿੰਗ ਕਿਉਂ ਦੇ ਰਿਹਾ ਹੈ, ਅੱਤਵਾਦੀਆਂ ਕੋਲ ਹਥਿਆਰ ਕਿੱਥੋਂ ਆ ਰਿਹਾ ਹੈ?
ਜੀ। ਹੂੰ ਜੀ।
ਅੱਤਵਾਦੀਆਂ ਕੋਲ ਹਥਿਆਰ ਹਮੇਸ਼ਾ ਹੀ pakistan ਹੀ ਪ੍ਰੋਵਾਈਡ ਕਰਦਾ ਹੈ।
ਹੁਣ ਦਿਨੇਸ਼ ਜੀ, ਗੱਲ ਕਰੀਏ ਤਾਜ ਦੇ ਉੱਤੇ ਹਮਲਾ ਹੋਇਆ ਸੀ, ਕਸਾਬ, ਜਦੋਂ ਉੱਥੇ ਬਹੁਤ ਜ਼ਿਆਦਾ ਦਹਿਸ਼ਤ ਮਚਾਈ ਸੀਗੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਫਿਰ ਆਪਾਂ ਪਹਿਲ
ਮਹਾਰਾਸ਼ਟਰ ਪੁਲਿਸ ਨੇ ਹਿੱਕ ਠਾਣ ਕੇ ਉਹਨਾਂ ਦਾ ਜਿਹੜਾ ਵਾ ਉਹ ਮੁਕਾਬਲਾ ਕੀਤਾ ਸੀ।
ਫਿਰ ਪਹਿਲਗਾਮ ਦੀ ਗੱਲ ਕਰੀਏ, ਫਿਰ ਆਪਣਾ ਪੁਲਵਾਮਾ ਕਾਂਡ ਹੋ ਗਿਆ।
ਹੂੰ
pakistan ਤਾਂ ਹਮੇਸ਼ਾ ਮੰਨਦਾ ਹੀ ਨਹੀਂ ਕਿ ਅਸੀਂ ਹਮਲਾ ਕਰਵਾ ਰਹੇ ਹਾਂ।
ਨਾ ਮੰਨੇ, ਬਟ ਸਰੇਆਮ ਦਿਖਦਾ ਤੇ ਪਿਆ ਅੱਤਵਾਦੀ ਕਿਹੜੇ ਦੇਸ਼ ਤੋਂ ਆ ਰਹੇ ਆ।
ਜੀ।
ਅੱਤਵਾਦੀ ਕੋਈ ਹੋਰ ਦੇਸ਼ ਤੇ ਭੇਜ ਨਹੀਂ ਰਿਹਾ।
ਜੀ
ਜੇ ਚਾਈਨਾ ਵੱਲੋਂ ਆਉਣ ਤੇ ਚਾਈਨਾ ਅੱਤਵਾਦੀ ਆਣ। ਇਹ ਹਰ ਵਾਰੀ ਇਹਦੇ ਨਾਲ ਦੇ ਮੁਸਲਮਾਨ ਲੋਕ ਜਿਹੜੇ ਆ ਉਧਰਲੇ ਆ, ਉਹੀ ਆ ਰਹੇ ਨੇ।
ਜੀ। ਹੂੰ
ਹਰ ਵਾਰੀ ਹਿੰਦੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਸਰਦਾਰ ਭਾਈਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਹਿੰਦੁਸਤਾਨ ਆਰਮੀ ਨੂੰ ਟਾਰਗੇਟ ਕੀਤਾ ਜਾ ਰਿਹਾ।
ਜੀ।
ਹਿੰਦੁਸਤਾਨ ਦੀ ਆਰਮੀ ਨੇ ਬਹੁਤ ਕੁਝ ਜਰਿਆ ਏ।
ਹੂੰ
ਕਸਾਬ ਨੇ ਕਿੰਨੇ ਲੋਕਾਂ ਨੂੰ ਮਾਰਿਆ।
ਹੁਣ ਤੁਸੀਂ ਦਿਨੇਸ਼ ਜੀ ਦੇਖ ਸਕਦੇ ਆ, ਜਦੋਂ ਪਹਿਲੀਆਂ ਸਰਕਾਰਾਂ ਹੁੰਦੀਆਂ ਸੀ, kashmir ਦਾ ਮਾਹੌਲ ਕੀ ਹੁੰਦਾ ਸੀ, ਉੱਥੇ ਪੱਥਰਬਾਜੀ ਹੁੰਦੀ ਸੀ ਜਦੋਂ ਯਾਤਰਾ ਹੁੰਦੀ ਸੀ।
ਹੂੰ ਬਿਲਕੁਲ ਬਿਲਕੁਲ।
ਪਰ ਜਦ ਹੁਣ ਜਦੋਂ ਦਾ ਮੋਦੀ ਸਰਕਾਰ, ਮੋਦੀ ਗਵਰਨਮੈਂਟ ਆਈ ਆ, ਉੱਥੇ ਦਾ ਮਾਹੌਲ ਜਿਹੜਾ ਇਸ ਟਾਈਮ ਬਹੁਤ ਵਧੀਆ ਹੋ ਗਿਆ ਸੀਗਾ, ਬਹੁਤ ਅੱਛਾ ਇੱਕ ਚੱਲ ਰਹੇ, ਸੈਲਾਨੀ ਜਾ ਰਹੇ ਸੀ, ਇੰਜੋਇਮੈਂਟ ਕਰ ਰਹੇ ਸੀ।
ਹੂੰ ਹੂੰ ਹੂੰ
ਪਰ ਹੁਣ ਯਕਦਮ ਹੀ ਇੱਕ ਜਿਹੜਾ ਉਹ ਏਰੀਆ ਦੇ ਵਿੱਚ ਜਾ ਕੇ ਉਹਨਾਂ ਵੱਲੋਂ ਪੁੱਛਿਆ ਗਿਆ ਪਹਿਲਾਂ, ਹਾਂਜੀ ਤੁਸੀਂ ਹਿੰਦੂ ਜਾਂ ਮੁਸਲਮਾਨ, ਉਸ ਤੋਂ ਬਾਅਦ ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ।
ਹੂੰ ਹੂੰ ਦੇਖੋ ਜੀ, ਆਪਾਂ ਤੇ ਇੱਕ ਗੱਲ ਸਪਸ਼ਟ ਜਾਣਦੇ ਹਾਂ, pakistan ਵੱਲੋਂ ਅੱਤਵਾਦੀ ਹਿੰਦੁਸਤਾਨ 'ਚ ਵੜਦੇ ਨੇ, ਉਹਨਾਂ ਨੂੰ ਵਾੜਨ ਦੇ ਵਿੱਚ ਉੱਥੇ ਦੇ ਲੋਕਾਂ ਦਾ ਹੱਥ ਹੈ।
ਜੀ। ਜੀ।
ਇਹ ਸਪਸ਼ਟ ਸੌ ਪਰਸੈਂਟ ਇੱਕ ਠੋਕ ਕੇ ਹਰ ਬੰਦਾ ਕਹਿ ਸਕਦਾ। ਉਹੀ ਗੱਲ ਪੁਰਾਣੀ ਕਿ ਜੇ ਤੁਹਾਡੇ ਮਹੱਲੇ 'ਚ ਕੋਈ ਆਂਦਾ ਤਾਂ ਬੰਦਾ ਪਛਾਣ ਲੈਂਦਾ।
ਹੂੰ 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 ਹਾਂ।
ਉੱਥੇ ਦੇ ਵਸਨੀਕ ਜਿਹੜੇ ਨੇ ਬਾਰਡਰ ਦੇ ਏਰੀਏ ਸ਼ਹਿਰੀਏ, ਉਹਨਾਂ ਨੂੰ ਪਨਾਹ ਦਿੰਦੇ ਨੇ।
ਜੀ ਜੀ।
ਜਦੋਂ ਜਦੋਂ kashmir ਦਾ kashmir ਦੇ ਵਿੱਚ ਖੁਸ਼ਹਾਲੀ ਆਉਂਦੀ ਨੇ, ਲੋਕੀ ਘੁੰਮਣ ਫਿਰਨ ਜਾਂਦੇ ਨੇ, ਉਦੋਂ ਹੀ ਕੋਈ ਨਾ ਕੋਈ ਜਿਹੜਾ ਵਾ ਉਹ ਇਹੋ ਜਿਹੀ ਦੁਰਘਟਨਾ ਜਿਹੜੀ ਆ ਉਹ kashmir ਦੇ ਵਿੱਚ ਕਰਾਤੀ ਜਾਂਦੀ ਹੈ।
ਹੁਣ ਦਿਨੇਸ਼ ਜੀ, ਗੱਲ ਕਰੀਏ kashmir ਇਸ ਟਾਈਮ ਜਿਹੜਾ ਚੱਲ ਰਿਹਾ ਵਾ, ਉਹ ਸੈਲਾਨੀਆਂ ਦੇ ਉੱਤੇ ਚੱਲਦਾ ਪਿਆ ਵਾ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਉੱਥੇ ਅਸੀਂ ਜਾਵਾਂਗੇ ਤੇ ਚੱਲੂਗਾ ਉਹ, ਨਹੀਂ ਤਾਂ ਉੱਥੇ ਭੁੱਖਮਰੀ ਹੋ ਜੂਗੀ।
ਚੱਲੂਗਾ। ਭੁੱਖਮਰੀ ਪੈ ਜਾਣੀ ਹੈ ਜੀ। ਹੁਣ ਹੁਣ ਦੇਖੋ, ਤੁਸੀਂ ਸਰਵੇ ਆਪਣੇ ਚੈਨਲ ਥਾਈਂ ਕਰਕੇ ਦੇਖ ਲਓ ਕਿ ਕਿੰਨੇ ਲੋਕ ਉੱਥੇ ਜਾਣਾ ਚਾਹੁੰਦੇ ਨੇ।
ਹਾਂਜੀ। ਜੀ।
ਆਹ ਸੋਸ਼ਲ ਮੀਡੀਆ ਦੇ ਲੋਕਾਂ ਨੇ ਆਪਣੇ ਬਿਆਨ ਦਿੱਤੇ ਨੇ ਕਿ ਅਸੀਂ ਹੱਥ ਜੋੜ ਕੇ ਅਪੀਲ ਕਰਦੇ, ਅਸੀਂ ਜੰਮੂ kashmir ਨਹੀਂ ਜਾਣਾ ਘੁੰਮਣ, ਅਸੀਂ ਹਿਮਾਚਲ ਚੱਲ ਜਾਂਗੇ, ਅਸੀਂ ਉੱਤਰਾਖੰਡ ਚੱਲ ਜਾਂਗੇ, ਅਸੀਂ ਇੱਥੇ ਨਹੀਂ ਜਾਣਾ।
ਹੂੰ
ਤੇ ਉੱਥੇ ਦੇ ਲੋਕ, ਹਰ ਲੋਕ ਉੱਥੇ ਦੇ ਜਿੰਨੇ ਲੋਕ ਆ ਸਾਰੇ ਖਰਾਬ ਨਹੀਂ ਆ, ਮਗਰ ਇੱਥੋਂ ਦੀ ਗੱਲਾਂ ਨੇ ਕੁਝ ਲੋਕਾਂ ਕਰਕੇ ਇਸ ਟਾਈਮ kashmir ਦਾ ਹਾਲ ਬੁਰਾ। ਤੁਸੀਂ ਦੇਖੋ, ਸਾਰਾ kashmir ਖਾਲੀ ਹੋ ਗਿਆ ਹੈ। kashmir ਅੱਧੇ ਨਾਲੋਂ ਜ਼ਿਆਦਾ ਖਾਲੀ ਹੋ ਚੁੱਕਾ ਹੈ।
ਦੋਸਤੋ, ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਤੋਂ ਤੁਹਾਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ, ਇੱਕ ਮਾਹੌਲ ਜਿਹੜਾ ਇੱਕ ਬਹੁਤ ਤਣਾਅਪੂਰਨ ਜਿਹੜਾ ਬਣ ਚੁੱਕਾ ਵਾ, ਜਿਹੜਾ ਏਅਰਪੋਰਟ ਵੀ ਜਿਹੜਾ ਵਾ ਅੰਮ੍ਰਿਤਸਰ ਦਾ ਉਹ ਬੰਦ ਕਰ ਦਿੱਤਾ ਗਿਆ ਵਾ।
ਬਿਲਕੁਲ।
ਇਸ ਟਾਈਮ ਪੂਰਾ ਮਾਹੌਲ ਜਿਹੜਾ ਜੰਗ ਵਾਲਾ ਮਾਹੌਲ ਬਣ ਚੁੱਕਾ ਵਾ। ਇਸ ਕਰਕੇ ਅਸੀਂ ਵੀ ਅਪੀਲ ਇਹੀ ਕਰਦੇ ਹਾਂ, ਤੁਸੀਂ ਜਿਹੜਾ ਵਾ ਗੌਰਮੈਂਟ ਦਾ ਜਿਹੜਾ ਸਾਥ ਦਿਓ, ਜਿਸ ਤਰ੍ਹਾਂ ਉਹ ਕਹਿੰਦੇ ਉਸ ਤਰ੍ਹਾਂ ਕਰੋ। ਕੋਈ ਵੀ ਜਿਹੜੀ ਸਰਕਾਰ ਉਹ ਜੰਗ ਨਹੀਂ ਲੜਨਾ ਚਾਹੁੰਦੀ, ਪਰ ਜਦੋਂ ਗੱਲ ਨਿਰਦੋਸ਼ ਲੋਕਾਂ ਦੀ ਆਂਦੀ ਉਸ ਵੇਲੇ ਫਿਰ ਜਵਾਬ ਤਾਂ ਦੇਣਾ ਹੀ ਪੈਂਦਾ ਵਾ। ਦਿਨੇਸ਼ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਕੀਮਤੀ ਸਮਾਂ ਦਿੱਤਾ।
ਬਹੁਤ ਬਹੁਤ ਧੰਨਵਾਦ ਜੀ। ਅਸੀਂ Tehlka Punjabi Tv ਵੱਲੋਂ ਇੱਕ ਅਪੀਲ ਕਰਨਾ ਚਾਹੁੰਦੇ ਹਾਂ ਕਿ ਸੋਸ਼ਲ ਮੀਡੀਆ ਤੇ ਜੋ ਵੀਡੀਓਜ਼ ਜਾਂ ਜੋ ਵੀ ਬਿਆਨਬਾਜ਼ੀ ਕਿਸੇ ਦੀ ਵੀ ਆ ਰਹੀ ਹੈ, ਉੱਤੇ ਵੀ ਕੋਈ ਵੀ ਭਰੋਸਾ ਨਾ ਕੀਤਾ ਜਾਵੇ ਜਦੋਂ ਤੱਕ ਸਰਕਾਰੀ ਹਦਾਇਤਾਂ ਨਾ ਆਉਣ।
ਜੀ।
ਠੀਕ ਹੈ ਜੀ।
ਦੋਸਤੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਦਿਨੇਸ਼ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ।